ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਮਸ਼ਹੂਰ ਸ਼ਰਾਬ ਕਾਰੋਬਾਰੀ ਅਤੇ ਕਾਂਗਰਸੀ ਆਗੂ ਮਰਹੂਮ ਪੱਪੂ ਜੈਂਤੀਪੁਰੀਆ, ਦੱਸੇ ਕਿ ਜੈਂਤੀਪੁਰੀਆ ਦੇ ਘਰ ਦੇ ਬਾਹਰ ਪੰਦਰਾਂ ਜਨਵਰੀ ਨੂੰ ਹੋਏ ਗ੍ਰੇਨੇਡ ਹਮਲੇ ਦੇ ਵਿੱਚ ਅਤੇ ਸਤਾਰਾਂ ਫਰਵਰੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਾਏਮੱਲ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ ਹੋਏ ਗ੍ਰੇਨੇਡ ਹਮਲੇ ਦੇ mukh doshi mohit ਕੁਮਾਰ ਵਾਸੀ ਬੁੱਢੀ ਦੀ ਖੂਹੀ ਅਤੇ ਪੁਲਿਸ ਦੇ ਵਿੱਚ ਮੁੱਠਭੇੜ ਹੋਈ ਹੈ। ਦੱਸਦੇ ਕਿ mohit ਕੁਮਾਰ ਜ਼ਖਮੀ ਹੋ ਗਿਆ ਹੈ। ਜਾਣਕਾਰੀ ਦੇ ਅਨੁਸਾਰ mohit ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਉਸ ਨੂੰ ਹਥਿਆਰ ਬਰਾਮਦੀ ਦੇ ਲਈ ਲੈ ਜਾਇਆ ਜਾ ਰਿਹਾ ਸੀ ਤਾਂ ਉਸਨੇ ਬੱਤੀ ਬੋਰ ਦੇ ਪਿਸਤੌਲ ਦੇ ਨਾਲ ਪੁਲਿਸ ਤੇ ਫਾਇਰਿੰਗ ਕਰਨ ਦੇ ਦੌਰਾਨ ਦੌੜਨ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਦੌਰਾਨ ਉਸ ਦੀ ਲੱਤ ਤੇ ਗੋਲੀ ਲੱਗੀ ਹੈ ਅਤੇ ਉਹ ਜ਼ਖਮੀ ਹੋ ਗਿਆ ਹੈ। ਪੁਲਿਸ ਨੇ ਉਸ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰਨ ਦੇ ਲਈ ਇਸਤੇਮਾਲ ਕੀਤਾ ਗਿਆ ਬੱਤੀ ਬੋਰ ਦਾ ਜਿਹੜਾ ਪਿਸਤੌਲ ਹੈ ਬਰਾਮਦ ਕਰ ਲਿਆ ਹੈ। ਤੇ ਦੱਸਦੇ ਕਿ ਜ਼ਖਮੀ ਹੋਇਆ ਸੀ ਲੇਕਿਨ mohit ਦੀ ਮੌਤ ਹੋ ਚੁੱਕੀ ਹੈ। ਜੈਂਤੀਪੁਰਾ ਰਾਏਮੱਲ ਗ੍ਰੇਨੇਡ ਧਮਾਕੇ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ। ਮੁੱਖ ਦੋਸ਼ੀ ਜਿਹੜਾ ਹੈ ਉਸ ਦੀ ਮੌਤ ਹੋ ਚੁੱਕੀ ਹੈ। ਮੁੱਖ ਦੋਸ਼ੀ mohit ਮੁਕਾਬਲੇ ਦੇ ਵਿੱਚ ਜਦ ਕਿ ਜ਼ਖਮੀ ਹੋਇਆ ਸੀ ਲੇਕਿਨ ਉਸ ਤੋਂ ਬਾਅਦ ਉਸ ਦੀ ਮੌਤ ਹੋ ਚੁੱਕੀ ਹੈ। ਜੈਂਤੀਪੁਰ ਰਾਏਮੱਲ ਗ੍ਰੇਨੇਡ ਧਮਾਕੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਪੰਜਾਬ ਪੁਲਿਸ ਦੇ ਵੱਲੋਂ। ਜੈਂਤੀਪੁਰ ਰਾਏਮੱਲ ਗ੍ਰੇਨੇਡ ਧਮਾਕੇ ਦੇ ਵਿੱਚ mukh doshi mohit ਦੀ ਮੌਤ ਹੋ ਚੁੱਕੀ ਹੈ। ਜੈਂਤੀਪੁਰ ਰਾਏਮੱਲ ਗ੍ਰੇਨੇਡ ਧਮਾਕੇ ਦੇ ਵਿੱਚ ਇਸ ਮਾਮਲੇ 'ਚ ਕਾਰਵਾਈ ਕੀਤੀ ਗਈ ਹੈ। ਦੱਸਦੇ ਕਿ ਪੁਲਿਸ ਕਰਮੀ ਦੇ ਘਰ ਦੇ ਬਾਹਰ ਗ੍ਰੇਨੇਡ ਸੁੱਟਣ ਦਾ ਮਾਮਲਾ ਜੁੜਾ ਹੈ ਜੋ ਕਿ ਬੀਤੇ ਦਿਨ ਹੀ ਸਾਹਮਣੇ ਆਇਆ ਸੀ। ਮੁੱਠਭੇੜ ਦੇ ਦੌਰਾਨ ਇੱਕ ਏਐਸਆਈ ਦੇ ਲੱਤ ਤੇ ਗੋਲੀ ਲੱਗੀ। ਇਸੇ ਤਰ੍ਹਾਂ ਹੀ ਸਾਡੇ ਸਹਿਯੋਗੀ ਰੋਹਿਤ ਗੁਪਤਾ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਅਮਲ ਦੇ ਵਿੱਚ ਲਾਈ ਗਈ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਮੁੱਖ ਆਰੋਪੀ ਹੈ ਉਸ ਦੀ ਮੌਤ ਹੋ ਗਈ?
ਜੀ ਅੰਜਲੀ, ਬਟਾਲਾ ਪੁਲਿਸ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਦੇਰ ਸ਼ਾਮ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਸੀ ਅੱਜ ਸਵੇਰੇ, ਔਰ ਦੇਰ ਸ਼ਾਮ ਹਥਿਆਰਾਂ ਦੀ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਮਹਿਤੇ ਲਾਗੇ ਇੱਕ ਪਿੰਡ 'ਚ, ਤੇ ਉੱਥੇ ਇਹਨੇ ਹਥਿਆਰ ਕੱਢ ਕੇ ਬੱਤੀ ਬੋਰ ਦੇ ਪਿਸਟਲ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਵਿੱਚ ਇਹਦੇ ਗੋਲੀਆਂ ਲੱਗੀਆਂ ਸੀ। ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਵੀ ਉੱਥੇ ਜ਼ਖਮੀ ਹੋਇਆ, ਜਿਹਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਜੀ
ਇਸ ਦੇ ਉੱਪਰ ਜੋ ਮਾਮਲੇ ਦਰਜ ਸੀ, ਕਿ ਇਸ ਤੋਂ ਇਲਾਵਾ ਕੋਈ ਹੋਰ ਮਾਮਲਾ ਵੀ ਦਰਜ ਸੀ?
ਜੀ ਹਜੇ ਐਸਐਸਪੀ ਵੱਲੋਂ ਖੁਲਾਸਾ ਤਾਂ ਕੀਤਾ ਗਿਆ ਕਿ ਇਹ ਗ੍ਰਨੇਡ ਹਮਲਿਆਂ ਦੇ ਮੁੱਖ ਆਰੋਪੀ ਸੀ, ਔਰ ਜਿਹੜਾ ਰਾਏਮੱਲ ਵਿੱਚ ਗ੍ਰਨੇਡ ਹਮਲਾ ਹੋਇਆ ਸੀ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਦੇ ਬਾਹਰ, ਉਹ ਇਹਨੇ ਆਪੇ ਖੁਦ ਕੀਤਾ ਸੀ। ਔਰ ਪੱਪੂ ਜੈਂਤੀਪੁਰੀਆ ਜਿਹੜੇ ਕਾਂਗਰਸੀ ਲੀਡਰ ਵੀ ਰਹੇ ਨੇ ਔਰ ਸ਼ਰਾਬ ਦੇ ਵੱਡੇ ਕਾਰੋਬਾਰੀ ਵੀ ਨੇ ਵੀ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਘਰ ਦੇ ਬਾਹਰ ਉਹਨਾਂ ਦੇ ਲੜਕੇ ਅਮਨਦੀਪ ਜੈਂਤੀਪੁਰੀਆ ਰਹਿੰਦੇ ਹੈ ਐਡਵੋਕੇਟ, ਉਹਨਾਂ ਦੇ ਘਰ ਦੇ ਬਾਹਰ ਵੀ ਇਹਦੇ ਵੱਲੋਂ ਗ੍ਰਨੇਡ ਹਮਲੇ ਨੂੰ ਅੰਜਾਮ ਦਿੱਤਾ ਗਿਆ ਸੀ ਜਨਵਰੀ ਮਹੀਨੇ ਵਿੱਚ। ਜੀ ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤਮਾਮ ਜਾਣਕਾਰੀ ਦੇ ਲਈ। ਤੇ ਮੁੱਖ ਦੋਸ਼ੀ mohit ਮੁਕਾਬਲੇ ਦੱਸਦੇ ਕਿ mohit ਦੀ ਮੌਤ ਹੋ ਚੁੱਕੀ ਹੈ। ਪੰਜਾਬ ਪੁਲਿਸ ਦੀ ਇਹ ਵੱਡੀ ਕਾਰਵਾਈ ਅਮਲ ਦੇ ਵਿੱਚ ਲਾਈ ਗਈ ਹੈ।
ਇਹਦੇ ਵਿੱਚ ਪੰਦਰਾਂ ਜਨਵਰੀ ਨੂੰ ਔਰ ਸਤਾਰਾਂ ਫਰਵਰੀ ਨੂੰ ਬਲਾਸਟ ਹੋਏ ਸੀਗੇ। ਪੰਦਰਾਂ ਜਨਵਰੀ ਨੂੰ ਰਜਿੰਦਰ ਜੈਂਤੀਪੁਰ, ਉਹਨਾਂ ਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਸਤਾਰਾਂ ਫਰਵਰੀ ਨੂੰ ਰਾਏਮੱਲ ਪਿੰਡ ਹੈਗਾ ਆ ਕੋਟਲੀ ਸੂਰਤ ਮਲੀਆਂ ਪਿੰਡ ਦੇ ਥਾਣੇ ਦੇ ਵਿੱਚ, ਉੱਥੇ ਸਾਡਾ ਪੁਲਿਸ ਸਾਥੀ ਸੀਗਾ, ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ। ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਂ ਦਾ ਇੱਕ ਜਿਹੜਾ ਗੈਂਗਸਟਰ ਆ, ਹੁਣ ਆਪਣੇ ਆਪ ਨੂੰ ਅੱਤਵਾਦੀ ਕਹਿੰਦਾ ਆ, ਬਾਹਰ ਅਮਰੀਕਾ ਬੈਠਾ, ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਟ੍ਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ mohit ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ mohit ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ mohit ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਏ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ, ਇਹਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ। ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਜੋ mohit ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈਡ ਡਿਕਲੇਅਰ ਕਰਤਾ। ਸੋ ਇਹਦੇ 'ਚ ਟੋਟਲ ਚਾਰ ਬੰਦੇ ਇਨਵੋਲਵ ਸੀਗੇ, ਦੋ ਅਸੀਂ ਅਰੈਸਟ ਕਰ ਲਏ ਆ, ਦੂਜੇ ਦੋ ਆ, ਦੋਵਾਂ ਚੋਂ ਇੱਕ ਦੀ ਡੈਥ ਹੋ ਗਈ ਆ encounter ਦੇ ਵਿੱਚ, ਪੁਲਿਸ ਨੇ ਜੋ ਸੈਲਫ ਡਿਫੈਂਸ 'ਚ ਗੋਲੀਆਂ ਚਲਾਈਆਂ, ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਇਹ ਬੜਾ ਕਲੀਅਰ ਮੈਸੇਜ ਹੈ, ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਊਗਾ, ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤਬਾਜ਼ੀ ਨੂੰ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦੇਵਾਂਗੇ।
ਸਰ, mohit ਜਾਂ ਵਿਸ਼ਾਲ ਦੇ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕ੍ਰਿਮੀਨਲਸ ਇਹਨਾਂ ਦੇ ਕੇਸ ਦਰਜ ਪਹਿਲਾਂ?
ਉਹ ਅਸੀਂ ਹੁਣ ਸਾਰਾ, ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ, ਇਹਨਾਂ ਸਾਰਿਆਂ ਦਾ ਅਸੀਂ ਕਰ ਰਹੇ ਹਾਂ। ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇਨ ਟੱਚ ਸੀਗੇ, ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ। ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ, ਉਹ ਵੀ ਅਸੀਂ ਜਿਹੜੇ ਫੜਨੇ ਆ, ਉਹ ਵੀ ਉੱਥੋਂ ਹੀ ਸਾਰੀਆਂ ਇਹ ਦਿਸ਼ਾ ਨਿਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀਗੇ।
ਸਰ,
ਇਹਨਾਂ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੋਵਾਂ ਦੀ?
ਹਾਂ, ਜਿਹੜਾ ਇਹ ਤਕਰੀਬਨ ਪੱਚੀ ਵੀਹ ਪੱਚੀ ਛੱਬੀ ਸਾਲ ਦੇ ਹੀ ਹੈ ਜੀ।
ਟਵੰਟੀ। ਕੀ ਕੀ ਰਿਕਵਰ ਕੀਤਾ ਗਿਆ ਜੀ?
ਇੱਕ ਪਿਸਟਲ ਤੀਹ ਬੋਰ ਦਾ ਰਿਕਵਰ ਹੋਇਆ ਜੀ।
ਤੇ ਸਰ, ਇਹਨਾਂ ਨੂੰ ਬਟਾਲੇ ਕਿੱਥੋਂ ਗ੍ਰਿਫਤਾਰ ਕੀਤਾ ਸੀ?
ਇਹ ਬਟਾਲੇ ਜਿਹੜਾ mohit ਹੈਗਾ ਆ, ਜਿਹਦਾ encounter 'ਚ ਡੈਥ ਹੋਈ ਆ, ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਧੀਪੁਰ ਨਾਕਾ ਹੈ ਉੱਥੋਂ ਇਹਨੂੰ ਅਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਆ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਅਰੈਸਟ ਕੀਤਾ ਜੀ।
ਸਰ, mohit ਕਿੱਥੋਂ ਦਾ ਰਹਿਣ ਵਾਲਾ ਜੀ?
ਤੇ
mohit ਤੇ ਇਹ ਬੋਦੇ ਦੀ ਖੂਹੀ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ, ਉੱਥੋਂ ਦਾ ਰਹਿਣ ਵਾਲਾ ਹੈ ਜੀ।
ਤੇ ਇਹ ਜਿਹੜਾ ਵਿਸ਼ਾਲ ਹੈਗਾ, ਇਹ ਬਾਸਰਪੁਰ ਦਾ, ਉੱਥੋਂ ਦਾ ਰਹਿਣ ਵਾਲਾ।
ਸਰ,
ਸਰ, ਡਿਊਰਿੰਗ ਸਰ
ਫੈਮਿਲੀ
ਮਹਿਤੇ ਦੇ ਲਾਗੇ ਕਿੱਥੇ ਦਾ
ਡਿਊਰਿੰਗ ਇਹ ਜਿਹੜਾ
ਬੈਕਗ੍ਰਾਉਂਡ ਸਰ ਕਿਸ ਤਰ੍ਹਾਂ ਦੀ ਇਹਨਾਂ ਦੀ?
encounter ਹੋਇਆ ਜੀ?
ਇਨਸੀਡੈਂਟ ਹੁਣ encounter ਹੋਇਆ ਸਰ, ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ?
ਮੈਂ ਮੈਂ
ਨਹੀਂ, ਇਹਦੇ ਸਿਰਫ mohit ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀਗੀ ਤੇ mohit ਦੀ ਨਿਸ਼ਾਨਦੇਹੀ ਤੇ ਹੀ ਰਿਕਵਰ ਕਰਨ ਗਏ ਸੀ ਜੀ।
ਸਰ, ਜਿਹੜਾ ਪੁਲਿਸ ਦਾ ਜਵਾਨ ਜ਼ਖਮੀ ਹੋਇਆ, ਉਹਦੇ ਕੀ ਹਾਲਾਤ ਨੇ?
ਸਰ, ਪਿਸਟਲ ਪਹਿਲਾਂ ਰਿਕਵਰ ਹੋਇਆ ਕਿ ਬਾਅਦ ਚ ਜੀ?
ਉਹਦਾ ਨਾਂ?
ਪਿਸਟਲ ਪਿਸਟਲ ਦੇਖੋ, ਇਹਨੇ ਪਿਸਟਲ ਜਦੋਂ ਅ, ਜੋ ਇੱਕ ਪ੍ਰੋਸੀਜਰ ਹੁੰਦਾ ਹੈ, ਜਿਹਨੇ ਇਹ ਚੀਜ਼ ਲੁਕੋਈ ਹੁੰਦੀ ਹੈ, ਉਹਨੇ ਹੀ ਪਿਸਟਲ ਰਿਕਵਰ ਕਰਕੇ ਦੇਣਾ ਆ। ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਜੀ।
ਸਰ, ਇਹ ਜਿਹੜਾ ਪੁਲਿਸਮੈਨ ਜ਼ਖਮੀ ਹੋਇਆ, ਉਹਦੇ ਕੀ ਹਾਲਾਤ ਨੇ?
ਉਹ ਉਹ ਠੀਕ ਆ ਜੀ, ਆਪਣਾ ਉਹਨੂੰ ਫਸਟ ਏਡ ਮਿਲ ਰਹੀ ਆ ਔਰ ਸਾਰਾ ਐਕਸਰੇ ਵਗੈਰਾ ਵੀ ਹੋ ਰਿਹਾ, ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ। ਉਹ ਵੀ ਸੀਰੀਅਸਲੀ ਇੰਜਰਡ ਆ ਜੀ ਸਾਡਾ ਮੁਲਾਜ਼ਮ।
Thank you, thank you.
ਹਾਂਜੀ।